ਦਲਿਤ ਸਮਾਜ ਨੂੰ ਆਪਣੇ ਯੋਧਿਆ ਸੂਰਵੀਰਾਂ ਦਾ ਇਤਿਹਾਸ ਲੋਕਾਂ ਤੱਕ ਪਹੁੰਚਾਉਣਾ ਸਮੇਂ ਦੀ ਲੋੜ। ਕਿਰਨਜੀਤ ਸਿੰਘ ਗਹਿਰੀ। ਗਿਲਪੱਤੀ dalit maha panchyat ਦੀ 31 ਮੈਂਬਰੀ ਕਮੇਟੀ ਗਠਿਤ, ਬਾਬਾ ਜੀਵਨ ਸਿੰਘ ਰੰਗਰੇਟਾ ਨੂੰ ਕੀਤਾ ਯਾਦ। ਤੁਸੀਂ ਦੇਖ ਰਹੇ ਹੋ ਸੱਚ ਦੀ ਰਾਹ ਟੀਵੀ। ਤੁਹਾਡਾ ਸਾਰਿਆਂ ਦਾ ਸੱਚ ਦੀ ਰਾਹ ਟੀਵੀ ਵਿੱਚ ਸਵਾਗਤ ਹੈ। ਦਲਿਤ ਸਮਾਜ ਨੂੰ ਆਪਣੇ ਯੋਧਿਆ ਸੂਰਵੀਰਾਂ ਦਾ ਇਤਿਹਾਸ ਲੋਕਾਂ ਤੱਕ ਪਹੁੰਚਾਉਣਾ ਸਮੇਂ ਦੀ ਲੋੜ। ਕਿਰਨਜੀਤ ਸਿੰਘ ਗਹਿਰੀ। ਗਿਲਪੱਤੀ dalit maha panchyat ਦੀ 31 ਮੈਂਬਰੀ ਕਮੇਟੀ ਗਠਿਤ, ਬਾਬਾ ਜੀਵਨ ਸਿੰਘ ਰੰਗਰੇਟਾ ਨੂੰ ਕੀਤਾ ਯਾਦ। ਬਾਬਾ ਜੀਵਨ ਸਿੰਘ ਰੰਗਰੇਟਾ ਅਤੇ ਵਾਲਮੀਕ ਕਮੇਟੀ ਨੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਰਬੱਤ ਦੇ ਭਲੇ ਲਈ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਉੱਘੇ ਦਲਿਤ ਨੇਤਾ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ dalit maha panchyat Punjab, ਜਨਰਲ ਸਕੱਤਰ ਕਾਂਗਰਸ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਕਿਹਾ, ਦਲਿਤ ਸਮਾਜ ਨੂੰ ਆਪਣੇ ਸਮਾਜ ਦੇ ਯੋਧਿਆ ਸੂਰਵੀਰਾਂ ਦਾ ਇਤਿਹਾਸ ਲੋਕਾਂ ਤੱਕ ਪਹੁੰਚਾਉਣਾ ਸਮੇਂ ਦੀ ਲੋੜ ਹੈ। ਜੋ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਖਤਮ ਹੋ ਜਾਂਦੀਆਂ ਹਨ। ਗੈਰੀ ਨੇ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਬਚਾਉਣ ਲਈ ਦਿੱਲੀ ਚਾਂਦਨੀ ਚੌਂਕ ਸ਼ਹਾਦਤ ਦਿੱਤੀ। ਬਾਬਾ ਜੀਵਨ ਸਿੰਘ ਨੇ ਪਵਿੱਤਰ ਸੀਸ ਦਿੱਲੀ ਲਿਆਂਦਾ ਅਤੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਪ੍ਰਾਪਤ ਕੀਤੀ। ਗੈਰੀ ਨੇ ਦੱਸਿਆ ਕਿ ਬਾਬਾ ਜੀਵਨ ਸਿੰਘ ਦੇ ਪਿਤਾ ਸਦਾ ਨੰਦ ਦੀ ਸ਼ਾਦੀ ਗੁਰੂ ਤੇਗ ਬਹਾਦਰ ਸਾਹਿਬ ਨੇ ਪੰਡਿਤ ਸ਼ਿਵਨਾਰਾਇਣ ਦੀ ਬੇਟੀ ਮਾਤਾ ਪ੍ਰੇਮੋ ਨਾਲ ਕਰਵਾਈ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਜੀਵਨ ਸਿੰਘ ਦੀ ਸ਼ਾਦੀ ਖਜਾਨ ਸਿੰਘ ਦੀ ਬੇਟੀ ਮਾਤਾ ਰਾਜ ਕੌਰ ਨਾਲ ਕਰਵਾ ਕੇ ਜਾਤ ਪਾਤ ਖਤਮ ਕਰ ਦਿੱਤੀ ਸੀ। ਕੁਝ ਜਾਤੀ ਹੰਕਾਰ ਵਿੱਚ ਫਸੇ ਹੋਏ ਲੋਕ ਦਲਿਤ ਸਮਾਜ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰਨ ਦੀ ਸਾਜ਼ਿਸ਼ਾਂ ਰਚਦੇ ਰਹਿੰਦੇ ਹਨ। ਗੈਰੀ ਨੇ ਗੁਰਪ੍ਰੀਤ ਸਿੰਘ ਪ੍ਰਧਾਨ, ਬਲਤੇਜ ਸਿੰਘ ਮੀਤ ਪ੍ਰਧਾਨ, ਸਰਬਜੀਤ ਸਿੰਘ ਜਨਰਲ ਸਕੱਤਰ, ਸੁਖਚੈਨ ਸਿੰਘ ਪ੍ਰਚਾਰ ਸਕੱਤਰ, ਨਵਦੀਪ ਸਿੰਘ ਸਕੱਤਰ, ਤੇਜ ਸਿੰਘ, ਬਿਕਰ ਸਿੰਘ, ਬਲਦੇਵ ਸਿੰਘ, ਰੇਸ਼ਮ ਸਿੰਘ, ਨਿਰਮਲ ਸਿੰਘ, ਹਰਦੀਪ ਸਿੰਘ, ਜਗਵੀਰ ਸਿੰਘ ਦੀ ਅਗਵਾਈ ਹੇਠ 31 ਮੈਂਬਰੀ ਕਮੇਟੀ, 15 ਮੈਂਬਰੀ ਮਹਿਲਾਵਾਂ ਦੀ ਕਮੇਟੀਆਂ ਗਠਿਤ ਕੀਤੀ ਗਈ। ਕਮੇਟੀਆਂ ਨੇ ਗੈਰੀ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਬਠਿੰਡਾ ਤੋਂ ਪੱਤਰਕਾਰ ਨਰਿੰਦਰ ਪੁਰੀ ਦੀ ਵਿਸ਼ੇਸ਼ ਰਿਪੋਰਟ।
ਪਰਿਵਾਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਦਾ, ਇਸ ਲਈ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਸਾਨੂੰ ਸਮਾਜ ਨੂੰ ਜਿੱਥੇ ਜੇ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਗੁਰੂ ਰਵਿਦਾਸ ਤੱਕ ਜਿੰਨੇ ਭਗਤ ਹੋਏ, ਜਿੰਨੇ ਸਾਡੇ ਜਿਨ੍ਹਾਂ ਗੁਰੂਆਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ ਹੈ, ਉਹ ਸਾਨੂੰ ਸਿੱਖਿਆ ਕੀ ਦਿੰਦੇ ਨੇ? ਗੁਰੂ ਨਾਨਕ ਦੇਵ ਸਾਹਿਬ ਨੇ ਗੱਲ ਸ਼ੁਰੂ ਕੀਤੀ, ਨੀਚਾਂ ਅੰਦਰ ਨੀਚ ਜਤ ਨੀਚੀ ਹੁਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਕਿ ਮੈਂ ਗਰੀਬ ਲੋਕਾਂ ਦੇ ਨਾਲ ਆ, ਜਿਨ੍ਹਾਂ ਨੂੰ ਤੁਸੀਂ ਨੀਵੇਂ ਸਮਝਦੇ ਹੋ।
ਗੁਰੂ ਰਵਿਦਾਸ ਸਾਹਿਬ ਨੇ ਕੀ ਕਿਹਾ? ਸਾਧ ਸੰਗਤ ਮਿਲ ਰਹਿਓ ਮਾਧੋ, ਜੈਸੇ ਮਧ ਮਖੀਰਾ। ਕਿ ਜਿਵੇਂ ਡੂਮਣੇ ਮਖਿਆਲ ਦੀਆਂ ਮੱਖੀਆਂ ਦਾ ਆਪਸੀ ਪਿਆਰ ਹੁੰਦਾ ਹੈ, ਇਸ ਤਰ੍ਹਾਂ ਦਾ ਪਿਆਰ ਸਾਡਾ ਸਮਾਜ ਦਾ, ਭਾਈਚਾਰੇ ਦਾ, ਪਿੰਡ ਦਾ, ਨਗਰ ਦਾ, ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ ਹੋਣਾ ਚਾਹੀਦਾ ਹੈ। ਗੁਰੂ ਰਵਿਦਾਸ ਜੀ ਇਹ ਆਪਣੀ ਬਾਣੀ ਦੇ ਵਿੱਚ ਸਾਨੂੰ ਕਹਿ ਕੇ ਗਏ। ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ, ਮਕਸਦ ਸਿਰਫ ਇੰਨਾ ਹੀ ਨਹੀਂ, ਅਸੀਂ ਦੇਗ ਬਣਾਈ, ਖੀਰ ਬਣਾਈ, ਪੂੜੇ ਬਣਾਏ ਤੇ ਅਖੰਡ ਪਾਠ ਸਾਹਿਬ ਕਰਾਇਆ ਤੇ ਖਾ ਕੇ ਤੇ ਦੇਗ ਬਣਾਈ, ਫਟਾਫਟ ਚਲੇ ਗਏ। ਆਪਣਾ ਅਖੰਡ ਪਾਠ ਸਾਹਿਬ ਕਰਾਉਣ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਨਤਮਸਤਕ ਹੋਣ ਦਾ, ਦਿਨ ਮਨਾਉਣ ਦਾ ਕੋਈ ਮਤਲਬ ਹੁੰਦਾ ਹੈ। ਇਸ ਕਰਕੇ ਦਿਨ ਮਨਾਉਣ ਦੀ ਇਹ ਪਰੰਪਰਾ ਚੱਲੀ ਹੈ, ਇਸ ਕਰਕੇ ਇਹ ਸਾਰਾ ਕੁਝ ਹੈ। ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ, ਅਸੀਂ ਕਿ ਇਸ਼ਤਿਹਾਰ ਕੱਢਦੇ ਹੁੰਦੇ, ਹੁਣ ਵੀ ਕੱਢਦੇ ਹਾਂ, ਜੇ ਜੈਤਾ ਜੀ ਦਿੱਲੀ ਤੋਂ ਸੀਸ ਗੁਰਾਂ ਦਾ ਲਿਆਉਂਦੇ ਨਾ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ, ਹਿੰਦੂ ਟਿੱਕੇ ਲਾਉਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਹਿੰਦੂ ਧਰਮ ਨੂੰ ਬਚਾਉਣ ਲਈ ਦਿੱਤੀ, ਤਾਂ ਬਾਬਾ ਜੀਵਨ ਸਿੰਘ ਜੀ ਉਥੋਂ ਪਵਿੱਤਰ ਸੀਸ ਗੁਰੂ ਤੇਗ ਬਹਾਦਰ ਸਾਹਿਬ ਦਾ ਉਥੋਂ ਲੈ ਕੇ ਆਏ, ਤਾਂ ਖਾਲਸਾ ਫੌਜ ਬਣੀ। ਤਾਂ ਖਾਲਸਾ ਫੌਜ ਬਣਾਉਣ ਦੇ ਵਿੱਚ ਵੀ ਬਾਬਾ ਜੀਵਨ ਸਿੰਘ ਜੀ ਜਦੋਂ ਸੀਸ ਲੈ ਕੇ ਉਥੋਂ ਆਏ, ਤਾਂ ਉਹਨਾਂ ਨੇ ਗੁਰੂ ਸਾਹਿਬ, ਗੁਰੂ ਗੋਬਿੰਦ ਰਾਏ ਸਾਹਿਬ, ਗੁਰੂ ਗੋਬਿੰਦ ਸਿੰਘ ਬਾਅਦ ਚ ਬਣਦੇ ਹੈ, ਤਾਂ ਉਹਨਾਂ ਨੇ ਪੁੱਛਿਆ ਕਿ ਦਿੱਲੀ ਦਾ ਹਾਲ ਕੀ ਸੀ? ਤਾਂ ਉੱਥੇ ਬਾਬਾ ਜੀਵਨ ਸਿੰਘ ਨੇ ਕਿਹਾ ਕਿ ਕੋਈ ਵੀ ਆਪਣੇ ਆਪ ਨੂੰ ਗੁਰੂ ਤੇਗ ਬਹਾਦਰ ਦਾ ਸਿੱਖ ਸੇਵਕ ਕਹਾਉਣ ਨੂੰ ਤਿਆਰ ਨਹੀਂ ਖੜਾ, ਕਿ ਐਸਾ ਸਿੰਘ ਸਾਜੂਗਾ ਜਿਹੜਾ ਲੱਖਾਂ 'ਚ ਖੜਾ ਦਿਸੂਗਾ। ਆ ਜਿਹੜੀ ਇਹ ਸਾਡੇ ਸਿਰ ਤੇ ਦਸਤਾਰ ਹੈ ਨਾ, ਇਹ ਦੇਣ ਹੈ ਉਹਨਾਂ ਦੀ। ਅਸੀਂ ਲੱਖਾਂ 'ਚ ਖੜੇ ਹੋਏ ਵੀ ਦਿਖਾਂਗੇ, ਦੁਨੀਆ 'ਚ ਕਿਤੇ ਵੀ ਕੋਨੇ ਤੇ ਸਿੱਖ ਖੜਾ ਹੁੰਦਾ ਹੈ, ਉਹ ਦਿਸਦਾ ਹੈ। ਤੇ ਉਸ ਖਾਲਸਾ ਫੌਜ ਦਾ ਪਹਿਲਾ ਜਰਨੈਲ ਬਣਨ ਦਾ ਮਾਣ ਜਿਹਨੂੰ ਪ੍ਰਾਪਤ ਹੋਇਆ, ਉਹ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਨੂੰ ਹੋਇਆ। ਜਦੋਂ ਸ਼ਹਾਦਤ ਦੇਣ ਦੀ ਗੱਲ ਆਈ, ਸੀਸ ਲੈ ਕੇ ਆਉਣ ਦੀ ਗੱਲ ਆਈ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਭਾਈ ਦਿਆਲਾ ਜੀ, ਮਤੀ ਦਾਸ, ਸਤੀ ਦਾਸ ਤੇ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਸਦਾਨੰਦ, ਆਗਿਆ ਰਾਮ, ਕਈ ਲੋਕ ਕਹਿ ਦਿੰਦੇ ਆ ਕਿ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਉਹ ਰੂੰ ਦੇ ਗੱਡਿਆਂ 'ਚ ਰੱਖਿਆ। ਮੈਂ ਗਿਆ, ਇੱਕ ਬੜਾ ਵੱਡਾ ਕਥਾਵਾਚਕ ਸ਼੍ਰੋਮਣੀ ਕਮੇਟੀ ਦਾ, ਉਹ ਕਥਾ ਸੁਣਾਈ ਜਾਵੇ ਗੁਰਦੁਆਰਾ ਸਾਹਿਬ ਦਾ ਪ੍ਰੋਗਰਾਮ 'ਚ ਗਿਆ ਜਦੋਂ ਮੈਂ, ਉਹ ਕਹੀ ਜਾਵੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਜਦੋਂ ਕੱਟਿਆ ਗਿਆ ਨਾ, ਤੇ ਉਹ ਗੱਡੇ ਦੇ ਵਿੱਚ, ਰੂੰ ਦੇ ਗੱਡੇ 'ਚ ਰੱਖਿਆ ਗਿਆ ਤੇ ਗੱਡਿਆਂ ਦੀ ਤਲਾਸ਼ੀ ਲਈ ਗਈ। ਕਹਿੰਦੇ ਸੀਸ ਉੱਠਿਆ ਤੇ ਦੂਜੇ ਗੱਡੇ ਚਲਾ ਜਾਵੇ, ਦੂਜੇ ਗੱਡੇ ਚਲਾ ਜਾਵੇ। ਸਾਡੇ ਗੁਰੂ ਸਾਹਿਬ ਦਾ ਕਦੇ ਕਰਾਮਾਤ ਦਿਖਾਉਣੀ ਹੋਈ ਨਹੀਂ। ਉਹਨੂੰ ਪੁੱਛਿਆ ਮੈਂ ਬਾਅਦ ਜਦੋਂ ਮੈਂ ਪੁੱਛਿਆ, ਮੈਂ ਕਿਹਾ ਮੈਨੂੰ ਕਥਾਵਾਚਕ ਸਾਹਿਬ ਇਹ ਦੱਸੋ, ਜਿੱਥੇ ਐਡਾ ਪਹਿਰਾ ਲੱਗਿਆ ਹੋਵੇ, ਮੁਗਲਾਂ ਦਾ ਪਹਿਰਾ ਹੋਵੇ, ਤੇ ਉੱਥੇ ਤਾਂ ਚਿੜੀ ਫੜਕਣ ਨਹੀਂ ਦਿੰਦੇ ਅਗਲੇ, ਤੇ ਗੱਡੇ ਕਿੱਧਰ ਦੀ ਆ ਗਏ? ਮਤਲਬ ਸਾਡੀ ਕੌਮ ਦੇ ਮਹਾਨ ਜਰਨੈਲ ਦੀ ਕੁਰਬਾਨੀ ਨੂੰ ਛੋਟਾ ਕਰਕੇ ਦਿਖਾਉਣ ਦਾ ਯਤਨ ਕੀਤਾ ਜਾਂਦਾ ਹੈ। ਬਾਬਾ ਜੀਵਨ ਸਿੰਘ ਜੀ ਨੇ ਆਪਣੇ ਪਿਤਾ ਸਦਾਨੰਦ ਨੂੰ ਸ਼ਹੀਦ ਕਰਕੇ ਉਹਦਾ ਸੀਸ ਉੱਥੇ ਰੱਖਿਆ, ਧੜ ਉੱਥੇ ਰੱਖਿਆ। ਧੜ ਜਿਹੜਾ ਸੀਗਾ ਉਹਦਾ ਤਾਇਆ ਆਗਿਆ ਰਾਮ ਲੈ ਗਿਆ ਤੇ ਸੀਸ ਜਿਹੜਾ ਸੀ ਬਾਬਾ ਜੀਵਨ ਸਿੰਘ ਲੈ ਗਏ। ਕਿਹਦੀ ਮਦਦ ਨਾਲ ਲੈ ਗਏ? ਹੁਣ ਬੰਦੇ ਸੋਚਦੇ ਆ ਕਿ ਐਵੇਂ ਕਿਵੇਂ ਹੋ ਗਿਆ, ਉੱਥੇ ਤਾਂ ਮੁਗਲਾਂ ਦਾ ਪਹਿਰਾ ਸੀ। ਇਹਦੇ ਮੈਂ ਥੋੜਾ ਸਪਸ਼ਟ ਤੁਹਾਨੂੰ ਕਰਨਾ ਚਾਹੁੰਦਾ ਕਿ ਜੈਦੁਨਿਸਾ ਔਰੰਗਜ਼ੇਬ ਦੀ ਲੜਕੀ ਬਾਬਾ ਜੀਵਨ ਸਿੰਘ ਦੇ ਨਾਲ ਪੰਡਤ ਸ਼ਿਵ ਨਾਰਾਇਣ ਦੇ ਘਰੇ ਵਿੱਦਿਆ ਪ੍ਰਾਪਤ ਕਰਦੀ ਸੀ। ਹੁਣ ਪੰਡਤ ਸ਼ਿਵ ਨਾਰਾਇਣ ਕੌਣ ਸੀ? ਪੰਡਤ ਸ਼ਿਵ ਨਾਰਾਇਣ ਬਾਬਾ ਜੀਵਨ ਸਿੰਘ ਦਾ ਨਾਨਾ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ, ਇਹ ਜਾਤ ਪਾਤ ਦੀਆਂ ਗੱਲਾਂ ਜਿਹੜੇ ਲੋਕ ਕਰਦੇ ਆ ਨਾ, ਜਾਤ ਪਾਤ ਖਤਮ ਤਾਂ ਗੁਰੂ ਸਾਹਿਬ ਨੇ ਕਰਤੀ। ਗੁਰੂ ਤੇਗ ਬਹਾਦਰ ਸਾਹਿਬ ਨੇ ਬਾਬਾ ਸਦਾਨੰਦ ਦਾ ਵਿਆਹ ਪੰਡਤ ਸ਼ਿਵ ਨਾਰਾਇਣ ਦੀ ਲੜਕੀ ਮਾਤਾ ਪ੍ਰੇਮੋ ਨਾਲ ਕਰਵਾਇਆ। ਸੋ ਉੱਥੇ ਔਰੰਗਜ਼ੇਬ ਦੀ ਲੜਕੀ ਦੀ ਮਦਦ ਦੇ ਨਾਲ, ਜੈਬੁਨਿਸਾ ਦੀ ਮਦਦ ਦੇ ਨਾਲ 12 ਵਜੇ 10 ਮਿੰਟਾਂ ਤੋਂ ਕੌਤਕ ਵਾਪਰਿਆ। ਜਦੋਂ ਨੂੰ ਦਿਨ ਚੜ੍ਹਿਆ, ਉਦੋਂ ਪਤਾ ਲੱਗਿਆ ਕੋਤਵਾਲ ਨੂੰ, ਉਦੋਂ ਤੱਕ ਬਾਬਾ ਜੀਵਨ ਸਿੰਘ ਬਹੁਤ ਦੂਰ ਜਾ ਚੁੱਕਾ ਸੀ। ਤੇ ਅਨੰਦਪੁਰ ਸਾਹਿਬ ਲੈ ਕੇ ਸੀਸ ਪਵਿੱਤਰ ਜਦੋਂ ਲੈ ਕੇ ਆਏ ਤੇ ਉਦੋਂ ਬਾਅਦ ਖਾਲਸਾ ਫੌਜ ਦਾ ਗਠਨ ਹੁੰਦਾ ਹੈ। ਤੇ ਫਿਰ ਇੱਕ ਗੱਲ ਹੋ ਗਈ ਹੋਰ, ਕਈਆਂ ਨੂੰ ਨਹੀਂ ਸ਼ਾਇਦ ਕੁਝ ਜਾਣਬੁੱਝ ਕੇ ਨਹੀਂ ਦੱਸਦੇ। ਉਹ ਸਾਡੇ ਕਥਾਵਾਚਕ, ਸਾਡੇ ਕੀਰਤਨੀਏ, ਸਾਡੇ ਢਾਡੀ ਜਥੇ, ਕਈਆਂ ਨੂੰ ਮੈਂ ਕਹਿ ਦੇਣਾ, ਮੈਨੂੰ ਕਹਿੰਦੇ, "ਗਹਿਰੀ ਸਾਹਿਬ, ਜਿਹੜੀਆਂ ਗੱਲਾਂ ਤੂੰ ਕਰਦਾ ਜੇ ਇਹ ਅਸੀਂ ਕਰਨ ਲੱਗ ਜਾਈਏ, ਸਾਨੂੰ ਤਾਂ ਕਿਸੇ ਨੇ 10 ਰੁਪਏ ਨਹੀਂ ਦੇਣੇ।" ਸੋ ਸੱਚਾਈ ਜਿਹੜੀ ਹੈ, ਸੱਚ, ਸਿੱਖ ਧਰਮ ਨੂੰ ਮੰਨਣਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸੀਸ ਝੁਕਾਉਣਾ, ਸੱਚ ਬੋਲਣਾ। ਤੇ ਸਾਨੂੰ ਇੱਥੇ ਗੁਰੂ ਗੋਬਿੰਦ ਸਿੰਘ ਜੀ, ਸਾਨੂੰ ਮਾਣ ਕਿੱਡਾ, ਇਸ ਕੌਮ ਨੂੰ ਮਾਣ ਕਿੱਡਾ ਮਿਲਿਆ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਜੀਵਨ ਸਿੰਘ ਦਾ ਵਿਆਹ ਕਰਵਾਇਆ। ਉਹਨਾਂ ਦੇ ਪਿਓ ਦਾ ਵਿਚੋਲਾ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਬਣੇ, ਸਦਾਨੰਦ ਦੇ ਵਿਚੋਲੇ, ਤੇ ਬਾਬਾ ਜੀਵਨ ਸਿੰਘ ਦਾ ਵਿਚੋਲਾ ਕੌਣ ਬਣਿਆ? ਗੁਰੂ ਗੋਬਿੰਦ ਸਿੰਘ। ਤੇ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਰਿਸ਼ਤਾ ਕਰਾਇਆ ਖਜਾਨ ਸਿੰਘ ਦੀ ਬੇਟੀ ਨਾਲ। ਜੱਟ ਭਾਈਚਾਰੇ ਰਿਸ਼ਤਾ ਕਰਵਾ ਕੇ ਜਾਤ ਪਾਤ ਨੂੰ ਖਤਮ ਕੀਤਾ। ਤੋ ਇਹ ਸਾਰੀਆਂ ਚੀਜ਼ਾਂ ਨੂੰ ਲੁਕੋਇਆ ਜਾ ਰਿਹਾ ਹੈ। ਸੋ ਇਤਿਹਾਸ ਜੇ ਜਿਉਂਦਾ ਰਹੂਗਾ ਤਾਂ ਕੌਮਾਂ ਜਿਉਂਦੀਆਂ ਰਹਿਣਗੀਆਂ। ਤੋ ਤੁਸੀਂ ਜਿਹੜਾ ਇਤਿਹਾਸ ਨੂੰ ਜਿਉਂਦਾ ਰੱਖਣ ਦੀਆਂ ਕੋਸ਼ਿਸ਼ਾਂ ਕਰਦੇ ਹੋ, ਮੈਂ ਸਮਝਦਾ ਜਦ ਤੱਕ ਅਸੀਂ ਲਾਇਕ ਬਾਪ ਦੀ ਲਾਇਕ ਔਲਾਦ ਨਹੀਂ ਬਣਦੇ, ਉਦੋਂ ਤੱਕ ਸਮਾਜ ਦਾ, ਕੌਮ ਦਾ, ਭਾਈਚਾਰੇ ਦਾ ਕੁਝ ਹੋ ਨਹੀਂ ਸਕਦਾ। ਤੋ ਮੈਂ ਤੁਹਾਡਾ ਧੰਨਵਾਦੀ ਹਾਂ ਇਸ ਗੱਲ ਲਈ, ਤੁਸੀਂ ਲਾਇਕ ਬਾਪ ਦੀ ਲਾਇਕ ਔਲਾਦ ਬਣਨ ਦਾ ਜਿਹੜਾ ਯਤਨ ਕੀਤਾ ਹੈ ਜਾਂ ਯਤਨ ਕਰ ਰਹੇ ਹੋ, ਗੁਰੂ ਗ੍ਰੰਥ ਸਾਹਿਬ ਦਾ ਪਾਠ ਪ੍ਰਕਾਸ਼ ਕਰਵਾ ਕੇ, ਇਤਿਹਾਸ ਦੇ ਨਾਲ ਸਮਾਜ ਨੂੰ ਜੋੜ ਕੇ, ਬੱਚਿਆਂ ਨੂੰ ਜੋੜ ਕੇ, ਤੁਸੀਂ ਇਸ ਗੱਲ ਲਈ ਵਧਾਈ ਦੇ ਪਾਤਰ ਹੋ। ਤੋ ਅਸੀਂ ਲਾਇਕ ਬਾਪ ਦੀ ਲਾਇਕ ਔਲਾਦ ਬਣੇ, ਵਧੇ ਹਾਂ। ਇੱਕ ਘਟਨਾ ਕਹਿੰਦੇ ਇਤਿਹਾਸ ਦੇ ਵਿੱਚ ਹੈਗੀ, ਬਾਬਾ ਜੀਵਨ ਸਿੰਘ ਗਲ 'ਚ ਸਰੋਪਾ ਪਾਇਆ ਹੋਇਆ ਤੇ ਖੜੇ ਹੈ। ਉਹ ਜਦੋਂ ਖੜੇ ਹੈ ਤੇ ਉਹ ਸੋਚ ਰਹੇ ਹੈ, ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਆ, "ਭਾਈ ਜੈਤਾ ਜੀ, ਕੀ ਸੋਚ ਰਹੇ ਹੋ?" ਤੇ ਭਾਈ ਜੈਤਾ ਜੀ ਕਹਿੰਦੇ, "ਜੀ, ਮੈਂ ਸੋਚ ਰਿਹਾ ਕਿ ਕਦੇ ਸਾਡਾ ਸਮਾਜ, ਮੇਰੀ ਕੌਮ, ਇਹ ਭਾਈਚਾਰਾ ਇਕੱਠਾ ਹੋ ਜਾਊਗਾ?" ਤੇ ਗੁਰੂ ਸਾਹਿਬ ਨੇ ਬਾਬਾ ਜੀਵਨ ਸਿੰਘ ਨੂੰ ਗਰੁੱਪ ਵਿੱਚ ਲੈ ਕੇ ਕਿਹਾ ਸੀਗਾ, ਜੈਤਾ ਜੀ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ dalit maha panchyat Punjab, general ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਗਿਲਪੱਤੀ ਪਿੰਡ ਸਮੁੱਚੇ ਭਾਈਚਾਰੇ ਦਾ ਇਕੱਠ ਹੋਇਆ ਔਰ ਦਲਿਤ ਸਮਾਜ ਦੇ ਗਰੀਬ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਾਉਣ ਦੇ ਲਈ ਨੈਸ਼ਨਲ dalit maha panchyat ਦੀ ਜਿਹੜੀ ਗਿਲਪੱਤੀ ਪਿੰਡ ਦੀ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ, ਤੇਜ ਸਿੰਘ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ, ਪ੍ਰਚਾਰ ਸਕੱਤਰ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ, ਜਨਰਲ ਸਕੱਤਰ ਸਰਬਜੀਤ ਸਿੰਘ ਨੂੰ ਬਣਾਇਆ ਗਿਆ। ਇਸ ਤਰ੍ਹਾਂ ਨਾਲ 27 ਮੈਂਬਰੀ ਜਿਹੜੀ ਕਮੇਟੀ ਹੈ ਉਹਦਾ ਗਠਨ ਕੀਤਾ ਗਿਆ। ਇਸੇ ਤਰ੍ਹਾਂ 11 ਮੈਂਬਰੀ ਕਮੇਟੀ ਮਹਿਲਾਵਾਂ ਦੀ ਨੈਸ਼ਨਲ dalit maha panchyat ਦੀ ਉਹਦਾ ਗਠਨ ਕੀਤਾ ਗਿਆ ਤਾਂ ਜੋ ਦਲਿਤ ਸਮਾਜ ਦੇ ਗਰੀਬ ਲੋਕਾਂ ਦੇ ਮਸਲਿਆਂ ਨੂੰ ਹੱਲ ਕੀਤਾ ਜਾ ਸਕੇ, ਕਿਉਂਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਇਤਿਹਾਸ ਤੋਂ ਜਾਣੂ ਕਰਾਉਣ ਲਈ ਇਹ ਸਾਰੀ ਕਮੇਟੀ ਨੇ ਇਹਦੇ ਸਮੁੱਚੇ ਦਲਿਤ ਭਾਈਚਾਰੇ ਦੇ ਮਸਲਿਆਂ ਨੂੰ ਹੱਲ ਕਰਾਉਣ ਲਈ ਇਹ ਸਾਰੀ ਕਮੇਟੀ ਨੇ ਯਤਨ ਕਰਨੇ ਹੈ, ਕਿਉਂਕਿ ਅੱਜ ਪੰਜਾਬ ਦੇ ਵਿੱਚ ਬਣੀ ਹੋਈ ਸਰਕਾਰ ਦਲਿਤਾਂ ਦੇ ਮਸਲਿਆਂ ਨੂੰ, ਗਰੀਬਾਂ ਦੇ ਮਸਲਿਆਂ ਨੂੰ ਅੱਖੋਂ ਪਰੋਖੇ ਕਰਦੀ ਹੈ। ਭਾਵੇਂ ਮਨਰੇਗਾ ਦਾ ਕੰਮ ਹੋਵੇ, ਭਾਵੇਂ ਰਾਸ਼ਨ ਕਾਰਡਾਂ ਦਾ ਮਸਲਾ ਹੋਵੇ, ਭਾਵੇਂ ਪੈਨਸ਼ਨਾਂ ਦਾ ਮਸਲਾ ਹੋਵੇ, ਗਰੀਬ ਲੋਕਾਂ ਦੇ ਜਿਹੜੇ ਮਸਲੇ ਹੈ ਉਹਨਾਂ ਨੂੰ ਸਰਕਾਰ ਅੱਖੋਂ ਪਰੋਖੇ ਕਰਦੀ ਹੈ। ਇਸ ਕਰਕੇ ਨੈਸ਼ਨਲ dalit maha panchyat ਦੀ ਇਹ ਸਾਡੀ ਟੀਮ ਜਿਹੜੀ ਹੈ, ਇਹ ਹਰ ਪਿੰਡ ਦੇ ਵਿੱਚ ਟੀਮ ਦਾ ਗਠਨ ਕੀਤਾ ਗਿਆ ਤੇ ਇਹ ਸਾਡੀ ਟੀਮ ਜਿਹੜੀ ਬਣੀ ਹੈ ਨੈਸ਼ਨਲ dalit maha panchyat ਦੇ ਬੈਨਰ ਹੇਠ ਗਰੀਬ ਲੋਕਾਂ ਦੇ ਹੱਕਾਂ ਦੇ ਹਿੱਤਾਂ ਦੀ ਆਵਾਜ਼ ਨੂੰ ਬੁਲੰਦ ਕਰੇਗੀ।
ਮੈਂ ਗੁਰਪ੍ਰੀਤ ਸਿੰਘ, ਪਿੰਡ ਗਿੱਲਪੱਤੀ, ਨੈਸ਼ਨਲ dalit maha panchyat ਵੱਲੋਂ ਮੈਨੂੰ ਅੱਜ ਪ੍ਰਧਾਨ ਚੁਣਿਆ ਗਿਆ ਹੈ। ਮੈਂ ਇਸ ਨੂੰ ਆਪਦੇ ਤਨੋਂ ਮਨੋਂ ਅਤੇ ਵਿਸ਼ਵਾਸ ਦੇ ਨਾਲ ਇਸ ਨੂੰ ਆਪਦੀ ਪੂਰਤੀ ਨਾਲ ਚੰਗੀ ਤਰ੍ਹਾਂ ਇਸ ਨੂੰ ਨਿਭਾਵਾਂਗਾ ਅਤੇ ਕੋਈ ਵੀ ਨਜਾਇਜ਼ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਗਰੀਬ ਨਾਲ ਧੱਕਾ ਹੋਏਗਾ, ਉਸ ਦੇ ਅਸੀਂ ਬਿਲਕੁਲ ਵਿਰੁੱਧ ਖੜਾਂਗੇ। ਅਸੀਂ ਅੱਜ ਆਪਣਾ ਕਿਰਨਜੀਤ ਗਹਿਰੀ ਸਾਹਿਬ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ। ਇਹਨਾਂ ਦੀ ਬਦੌਲਤ ਅਸੀਂ ਜੋ ਵੀ ਪਿੰਡ ਦੇ ਵਿੱਚ ਸਰਬਪੱਖੀ ਵਿਕਾਸ ਵਾਸਤੇ ਜੋ ਵੀ ਕੰਮ ਹੋਣਗੇ, ਅਸੀਂ ਸਾਰੇ ਹੀ ਮੈਂਬਰ ਇਸ ਦਾ ਕਹਿਣ ਦਾ ਮਤਲਬ ਅਸੀਂ ਸਰਬਪੱਖੀ ਵਿਕਾਸ ਵਾਸਤੇ ਚੰਗੀ ਤਰ੍ਹਾਂ ਇਹ ਕੰਮ ਆਪਦੀ ਜ਼ਿੰਮੇਵਾਰੀ ਨਾਲ ਨਿਭਾਵਾਂਗੇ। ਇਸ ਕਰਕੇ ਮੈਂ ਸਭ ਨੂੰ, ਮੇਰੇ ਜਿੰਨੇ ਵੀ ਮੈਂਬਰ ਹੈਗੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਦੇ ਵਿੱਚ ਮੇਰਾ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇਹ ਗਹਿਰੀ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ ਇਹ ਸਾਡਾ ਕਹਿਣ ਦਾ ਮਤਲਬ 27 ਮੈਂਬਰੀ ਕਮੇਟੀ ਬਣਾਈ ਗਈ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ।